ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਭਾਜਪਾ ਦੇ ਵੱਲੋਂ ਇਸ ਵਾਰੀ 13 ਦੀਆਂ 13 ਸੀਟਾਂ ਦੇ ਉੱਤੇ ਚੋਣ ਲੜਨ ਦਾ ਦਾਅਵਾ ਕੀਤਾ ਗਿਆ ਹੈ ਤੇ ਨਾਲ ਹੀ ਚੋਣ ਮੈਦਾਨ ਦੇ ਵਿੱਚ ਆਪਣੇ ਨੌ ਉਮੀਦਵਾਰ ਉਤਾਰ ਦਿੱਤੇ ਗਏ ਨੇ ਪਰ ਉੱਥੇ ਜੇਕਰ ਗੱਲ ਕਰੀਏ ਉਮੀਦਵਾਰਾਂ ਦੀ ਤਾਂ ਕਿਸਾਨਾਂ ਦੇ ਵੱਲੋਂ ਇਹਨਾਂ ਉਮੀਦਵਾਰਾਂ ਦਾ ਲਗਾਤਾਰ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ ਇਸੇ ਖੜੀ ਤਹਿ ਤੋ ਮੋਗਾ ਦੇ ਵਿੱਚ ਹੰਸਰਾਏ ਹੰਸ ਦੇ ਵੱਲੋਂ ਇੱਕ ਵੱਖਰਾ ਪ੍ਰੋਗਰਾਮ ਰੱਖਿਆ ਗਿਆ ਸੀ ਜਿਸ ਦੇ ਵਿੱਚ ਆਪਾ ਆਪਾ ਸਮਰਥਕਾਂ ਨੇ ਸ਼ਿਰਕਤ ਕਰਨੀ ਸੀ ਪਰ ਉੱਥੇ ਹੀ ਹੰਸਰਾਏ ਹੰਸ ਦੇ ਪਹੁੰਚਣ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਉੱਥੇ ਪਹੁੰਚ ਗਿਆ ਤੇ ਜ਼ਬਰਦਸਤ ਵਿਰੋਧ ਕੀਤਾ ਗਿਆ ਜਿਸ ਤੋਂ ਬਾਅਦ ਹੰਸਰਾਏ ਹੰਸ ਦੇ ਵੱਲੋਂ ਇਸ ਸਮਾਗਮ ਨੂੰ ਰੱਦ ਕਰਨਾ ਪਿਆ ਤੇ ਉੱਥੇ ਪਹੁੰਚੇ ਨਹੀਂ ਜਿਸ ਤੋਂ ਬਾਅਦ ਪੰਡਾਲ ਦੇ ਵਿੱਚ ਖਾਲੀ ਕੁਰਸੀਆਂ ਦਿਖੀਆਂ ਸਾਡਾ ਇੱਕ ਭਰਾ ਭੁੱਲੜ ਉਹਨੇ ਬੁਲਾ ਲਿਆ ਹੰਸਰਾਏ ਨੂੰ ਵੀ ਆਪਣੇ ਘਰੇ ਚਾਹ ਪਾਣੀ ਪੀਓ ਮੈਂ ਕੱਠ ਕਰਦਾ ਅੱਛਾ ਜੀ ਔਰ ਜਿਹੜਾ ਇਥੋਂ ਦੇ ਪਿੰਡ ਨੇ ਏਕਾ ਦਿਖਾਇਆ ਹਾਂਜੀ ਅਨਸਰ ਆਜ ਦੇ ਵਿਰੋਧ ਚ ਇਥੋਂ ਦਾ ਬੱਚਾ ਬੱਚੀ ਖੜਾ ਹੋਇਆ ਤੇ ਅਨਸਰ ਆਜ ਦੇ ਪੱਖ ਚ ਉਹਦੀ ਗੱਲ ਸੁਣਨ ਵਾਸਤੇ ਇੱਕ ਪਿੰਡ ਦਾ ਕੁੱਤਾ ਵੀ ਨਹੀਂ ਗਿਆ ਮੈਂ ਪਹਿਲਾਂ ਵੀ ਬਾਈਟ ਦੇ ਕੇ ਇਹ ਗੱਲ ਕਹਿ ਕੇ ਛੱਡਿਆ ਵੀ ਕੋਈ ਜਾਨਵਰ ਵੀ ਨਹੀਂ ਉਹਦੇ ਪੱਖ ਚ ਭੁਗਤਿਆ ਉਹਨੂੰ ਆਉਣੇ ਨਹੀਂ ਚਾਹੀਦਾ ਤੇ ਜੇ ਇਹੇਜਾ ਮਾਹੌਲ ਸਾਰੇ ਪਿੰਡਾਂ ਚ ਬਣ ਗਿਆ ਉਹਨੂੰ ਜਲੰਧਰ ਕੀ ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ ਚ ਜਾਣਾ ਪੈਣਾ ਜੇ ਇਹੇ ਜੀ ਉਹਦੀ ਹਾਲਤ ਹੋ ਰਹੀ ਆ ਯਾਨੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ ਮੋਦੀ ਸਰਕਾਰ ਨੇ 10 ਸਾਲਾਂ ਦੇ ਵਿੱਚ ਪੂਰਾ ਦੇਸ਼ ਸੇਲ ਕੀਤਾ ਜਾਨੀ ਕੋਈ ਮਹਿਕਮਾ ਨਹੀਂ ਛੱਡਿਆ ਜਿੰਨਾ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਹੈ ਬੀਜੇਪੀ ਪਾਰਟੀ ਦੇ ਪ੍ਰਤੀ ਗੁੱਸਾ ਹੈ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਥਾ ਤੇ ਮੰਤਰੀ ਸਾਡੇ ਕਤਲ ਕਰ ਦਿੰਦੇ ਨੇ ਕਿਸਾਨਾਂ ਦੇ ਇੱਕ ਪੱਤਰਕਾਰ ਵੀਰ ਦਾ ਉੱਥੇ ਕਤਲ ਕੀਤਾ ਇਹਨਾਂ ਨੇ ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇਤੀਆਂ ਕਿੱਥੇ ਉਹਨਾਂ ਨੂੰ ਮੋਤਲ ਕਰਨਾ ਸੀ ਫਾਂਸੀ ਦੀ ਸਜ਼ਾ ਵਾਚਾ ਮੰਗ ਕੀਤੀ ਆ ਪਰ ਉਹਨਾਂ ਨੂੰ ਟਿਕਟਾਂ ਦੇਤੀਆਂ ਜਿਹੇ ਜਿਹਿਆਂ ਦੀਆਂ ਕਰਤੂਤਾਆਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਅੱਜ ਜਿਹੜਾ ਸਾਰਾ ਪਿੰਡ ਸੀਖਪਰ ਨੇ ਖੜਾ ਹੋ ਗਿਆ ਅਸੀਂ ਚੁੱਲੇ-ਚੁੱਲੇ ਤੇ ਗੱਲ ਲਿਜਾਣ ਚ ਜਿੱਥੇ ਕਾਮਜਾਬ ਹੋਇਆ ਉੱਥੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਅੱਜ ਆਨਸ ਰਾਜ ਦਾ ਵਿਰੋਧ ਕਰਨ ਵਾਸਤੇ ਸਾਰੇ ਪਿੰਡ ਦਾ ਬੱਚਾ ਬੱਚੀ ਕੋਈ ਇਹੋ ਜਿਹਾ ਪਰਿਵਾਰ ਨਹੀਂ ਤੁਸੀਂ ਪਿੰਡਾਂ ਜਾ ਕੇ ਦੇਖ ਸਕਦੇ ਹੋ ਵੀ ਜਿਹੜਾ ਉਹਦੇ ਵਿਰੋਧ ਵਿੱਚ ਨਾ ਆਇਆ ਹੋਵੇ ਇਸ ਕਰਕੇ ਉਹਨੂੰ ਇਥੋਂ ਸਭ ਕੁਝ ਸਿੱਖਣਾ ਚਾਹੀਦਾ ਤੇ ਉਹਨੂੰ ਵੀ ਮੇਰੇ ਹਿਸਾਬ ਨਾਲ ਸਾਡੇ ਪਿੰਡਾਂ ਆਲੇ ਨੂੰ ਵੀ ਇਸ ਤਰ੍ਹਾਂ ਹੀ ਕਹਿੰਨੇ ਆ ਵੀ ਤੂੰ ਵੀ ਭਰਾਵਾ ਸਾਡਾ ਤੂੰ ਸਾਡੇ ਚ ਆ ਜਾ ਉਹਨੂੰ ਦੇ ਦੇ ਜਵਾਬ ਤੇ ਅਨਸਰਾਜ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੂੰ ਉਹਦੀ ਟਿਕਟ ਮੋੜ ਦੇ ਤੇਰੀ ਕਿੰਨੀ ਇੱਜ਼ਤ ਸੀ ਤੈਨੂੰ ਟਿਕਟਾਂ ਲੈ ਕੇ ਲੋਕ ਦੇਖਣ ਆਉਂਦੇ ਸੀ ਕਿੰਨੀ ਤੇਰੀ ਗਾਇਕੀ ਵਧੀਆ ਸੀਗੀ ਤੇ ਉਹ ਗੱਲਾਂ ਸਾਰੀਆਂ ਤੂੰ ਭੁੱਲ ਗਿਆ ਤੈਨੂੰ ਆਏ ਲੱਗਿਆ ਵੀ ਮੈਂ ਪਤਾ ਨਹੀਂ ਕਿੰਨਾ ਕਮਹਾਨ ਐ ਇਹ ਭਾਜੀਪੀ ਦੀ ਟਿਕਟ ਕਰਕੇ ਉਹ ਅਨਸਰਾਜ ਦਾ ਵਿਰੋਧ ਕਰ ਰਹੇ ਆ ਉਹ ਸਾਡੇ ਭਰਾ ਨੇ ਸਾਨੂੰ ਕੋਈ ਉਹਦੇ ਨਾਲ ਨਿੱਜੀ ਜਾਤੀ ਦੁਸ਼ਮਣੀ ਕੋਈ ਨਹੀਂ ਸਾਡੇ ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ ਉਹਦਾ ਜਸਰਪ ਭਾਜੀਪੀ ਦਾ ਕੈਂਡੀਡੇਟ ਕਰਕੇ ਅਸੀਂ ਉਹਦਾ ਪੂਰਾ ਸਖਤ ਵਿਰੋਧ ਕਰ ਰਹੇ ਆ ਵਾਲੇ ਸਮੇਂ 'ਚ ਵੀ ਅਸੀਂ ਪਿੰਡ-ਪਿੰਡ ਜਾ ਕੇ ਇਹੋ ਜਿਹਾ ਮਾਹੌਲ ਤਿਆਰ ਕਰਾਂਗੇ। ਉਹ 6 ਵਜੇ ਤੁਹਾਨੂੰ ਲੱਗਦਾ ਕਿ ਪਹੁੰਚੂ ਹਾਂ ਸਰਾਜਾ। ਅਸੀਂ ਤਾਂ ਝਾਕ 'ਚ ਬੈਠੇ ਆਂ ਮੈਦਾਨ 'ਚ ਜਦੋਂ ਮਰਜ਼ੀ ਆ ਜੇ ਉਦੋਂ ਸਵਾਗਤ ਆਸਤੇ ਕਾਲੇ ਝੰਡੇ ਤਿਆਰ ਆ ਸਾਡੇ। ਬਹੁਤ ਸ਼ਾਂਤੀਪੂਰਕ ਹੋਊਗਾ ਤੇ ਜਾਂ ਵੜਨੀਓ ਦੇਣਾ ਪੈਣਾ। ਨਹੀਂ ਅਸੀਂ ਸ਼ਾਂਤੀਪੂਰਵਕ ਹੀ ਆਨੇ ਅਸੀਂ ਪ੍ਰਸ਼ਾਸਨ ਨੂੰ ਸਵਾਲ ਕਿ ਕਿਹਾ ਸੀ ਵੀ ਦੋ ਚਾਰ ਸਵਾਲਾਂ ਦੇ ਜਵਾਬ ਤਾਂ ਦੇ ਦੇਵੇ। ਵੀ ਸਾਨੂੰ ਹਰਿਆਣੇ 'ਚ ਵੜਨ ਤੋਂ ਹੀ ਰੋਕੀ ਬੈਠਾ ਸਾਡੇ ਦੇਸ਼ ਦੇ ਵਿੱਚ ਹੀ ਸਾਨੂੰ ਸਾਡੀ ਰਾਜਨੀਤਿਕ ਨਿਚ ਨਹੀਂ ਜਾਣ ਦਿੱਤਾ। ਸਾਡੇ ਉਹ ਸੁਭ ਕਰਨ ਨੂੰ ਕੁਸਬੀਰ ਨੂੰ ਸਿੱਧਾ ਗੋਲੀਆਂ ਹਾਈ ਹੋਈ ਐ ਜਾਨੀ ਜੇ ਕੰਧਾਂ ਕੱਢੀਆਂ ਜਾਂਦੀਆਂ ਰੋੜਾਂ ਦੇ ਉੱਤੇ ਤੇ ਸਾਡੇ ਉਹ ਜੇ ਆਪਦੀ ਰਾਜਧਾਨੀ ਚ ਨਹੀਂ ਜਾਣ ਦਿੱਤਾ ਤੇ ਤੂੰ ਇਹੋ ਜੇ ਹਾਲਤ ਚ ਤੂੰ ਸਾਡੇ ਪਿੰਡਾਂ 'ਚੋਂ ਵੋਟਾਂ ਮੰਗਣ ਦੀ ਆਸ ਕਰਦਾ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਸਾਡੇ ਪਿੰਡਾਂ ਦੇ ਵਿੱਚ ਤੇ ਸਾਡੇ ਘਰਾਂ ਦੇ ਵਿੱਚੋਂ ਉਹਨਾਂ ਨੇ ਜਿਹੜੇ ਝੰਡੇ ਲਵਾਲੇ ਬੀਜੇਪੀ ਦੇ ਕਿਤੇ ਕਿਸੇ ਇੱਕ ਟਾਈਮ ਇਹ ਲੱਗਦਾ ਸੀ ਵੀ ਬੀਜੇਪੀ ਦਾ ਨਾਂ ਨਹੀਂ ਸੁਣਨਾ ਲੋਕਾਂ ਨੇ ਅਜੋ ਝੰਡੇ ਲੱਗੇ ਹੋਏ ਉਹ ਚੀਜ਼ ਨੂੰ ਕਿਵੇਂ ਦੇਖਦੇ ਨਹੀਂ ਸਾਡੇ ਦਾ ਝੰਡਾ ਝੁੰਡਾ ਕੋਈ ਨਹੀਂ ਲੱਗਿਆ ਸਾਡੇ ਇੱਕ ਘਰ ਦੇ ਝੰਡਾ ਲੱਗਿਆ ਤੇ ਉਸੇ ਵੀਰ ਨੂੰ ਸਾਡੇ ਨੂੰ ਅਸੀਂ ਸਮਝਾ ਲਾਂਗੇ ਕੋਈ ਵੱਡੀ ਗੱਲ ਨਹੀਂ ਸਾਡੇ ਨਗਰ ਵਾਸਤੇ ਤਾਂ ਤੇ ਹੋਰ ਨਗਰਾਂ ਦੇ ਵਿੱਚ ਇਹ ਤਾਂ ਜਿਵੇਂ ਕਹਿ ਲੀਏ ਵੀ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ-ਵੱਡੀਆਂ ਉਦੋਂ ਅੰਗਰੇਜ਼ਾਂ ਦਾ ਸਾਥ ਦੇਣ ਵਾਲੇ ਵੀ ਥੋੜੇ-ਬਹੁਤੇ ਲੋਕ ਹੁੰਦੇ ਸੀ ਆ ਸਾਡੇ ਪਿੰਡਾਂ ਵਾਲੇ ਵੀਰਾਂ ਨੂੰ ਅਸੀਂ ਨਹੀਂ ਉਹਨਾਂ ਨਾਲ ਜੋੜਦੇ ਪਰ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੱਲਿਆ ਗਿਆ ਉਹ ਵੀ ਉਹਨਾਂ ਨੇ ਗਦਾਰੀਆਂ ਕੀਤੀਆਂ ਤੇ ਤਾਂ ਕਰਕੇ ਆ ਇਹੋ ਜੀ ਹਾਲਤ ਤਾਂ ਬਣਦੀ ਰਹਿੰਦੀ ਹੈ ਪਰ ਲੋਕ ਆ ਜਿਹੜੇ ਹੁਣ ਸਮਝ ਚੁੱਕੇ ਆ ਸਿਆਣੇ ਹੋ ਚੁੱਕੇ ਆ ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ ਲੋਕ ਕਿਸੇ ਦੇ ਉਹ ਭੁਲੇਖੇ ਦੇ ਵਿੱਚ ਨਹੀਂ ਭਰਮ ਦੇ ਵਿੱਚ ਲੋਕ ਸਾਫਤ ਕਰ ਰਹੇ ਆ ਅੱਜ ਸਾਰਾ ਕੁਝ ਲੋਕ ਕੱਲਾ ਕੱਲਾ ਜਿਨ੍ਹਾਂ ਨੂੰ ਮਰਜ਼ੀ ਪੁੱਛ ਲੋ ਉਹ ਸਾਰੇ ਦੇ ਸਾਰੇ ਉਹਨਾਂ ਨੂੰ ਸਵਾਲ ਪੁੱਛ ਸਕਦਾ ਸਾਡੀਆਂ 70 80 ਸਾਲ ਦੀਆਂ ਬੇਬੇ ਉਹ ਯੂਨੀਵਰਸਿਟੀਆਂ 'ਚ ਪੜ੍ਹਾਈ ਨਹੀਂ ਕੀਤੀ ਜਿਹੜੀ 13 ਮਹੀਨੇ ਬਹਿ ਕੇ ਦਿੱਲੀ ਦੇ ਵਿੱਚ ਕਰਕੇ ਆਈਆਂ ਤੇ ਇੱਥੇ ਟੋਲ ਪਲਾਜ਼ੇ ਤੇ ਬੈਠੇ ਨੇ 15 ਮਹੀਨੇ ਇੱਥੇ ਹੁਣ ਪਿੰਡਾਂ ਜਿਹੜੇ ਚੱਲ ਰਹੇ ਪ੍ਰੋਗਰਾਮ ਆ ਉਹਨਾਂ 'ਚੋਂ ਬਾਤਾਂ ਸੁਣਦਿਆਂ ਬਹੁਤ ਕੁਝ ਸਿੱਖਦਿਆਂ ਤੇ ਗਾਂ ਬੱਚਿਆਂ ਦੀ ਨੌਲਜ ਦੇ ਰਹੀਆਂ ਸਿਖਾ ਰਹੀਆਂ ਲਗਾਤਾਰ WhatsApp ਰਾਹੀਂ ਤੁਹਾਡੇ ਮੀਡੀਆ ਰਾਹੀਂ ਲਗਾਤਾਰ ਜਿੰਨਾ ਕੋ ਸਿੱਖ ਰਹੇ ਨੇ ਲੋਕ ਆਉਣ ਵਾਲੇ ਸਮੇਂ 'ਚ ਭਾਜਪਾ ਨੂੰ ਕਰਾਰਾ ਜਵਾਬ ਦੇਣਗੇ ਇੰਨਾ ਸਖਤ ਵਿਰੋਧ ਹੋਣ ਦੇ ਬਾਵਜੂਦ ਵੀ ਥਾਂ ਥਾਂ ਤੇ BJP ਦਾ ਵਿਰੋਧ ਹੋ ਰਿਹਾ ਫਿਰ ਵੀ ਉਹਨਾਂ ਦੇ ਜਿਹੜੇ ਉਮੀਦਵਾਰ ਹੈ ਉਹ ਪਿੰਡਾਂ ਤੱਕ ਵੜਨ ਦੀ ਜਿਹੜੀ ਹਿੰਮਤ ਦਿਖਾ ਰਹੇ ਉਹ ਕੀ ਪਤਾ ਜੀ ਕੀ ਉਹਨਾਂ ਦੀ ਜ਼ਮੀਰ ਮਾਰ ਕੇ ਛੱਡੇ ਆ ਵੀ ਲੋਕ ਰਾਜ ਦੀ ਗੱਲ ਕਰਦੇ ਆ ਲੋਕਾਂ ਤੋਂ ਵੋਟਾਂ ਲੈਣ ਦੀ ਗੱਲ ਕਰਦੇ ਆ ਤੇ ਲੋਕ ਉਹਨਾਂ ਨੂੰ ਵੜਨ ਨਹੀਂ ਦੇ ਰਹੇ ਉਹ ਕੀ ਚਾਹੁੰਦੇ ਆ ਕੀ ਨਹੀਂ ਉਹ ਵੀ ਇਹ ਮਸ਼ੀਨਾ ਹੀ ਲਿਆ ਕੇ ਕਿਵੇਂ ਚਾਹੁੰਦੇ ਆ ਉਹਨਾਂ ਨੂੰ ਆਪਦੇ ਰਾਜ ਭਾਗ ਦਾ ਹਕੂਮਤ ਦਾ ਜਾਨੀ ਕੀ ਹੈਗਾ ਉਹ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਆ ਅਸੀਂ ਤਾਂ ਉਹਨਾਂ ਨੂੰ ਠੀਕ ਨਹੀਂ ਸਮਝਦੇ ਕਿਉਂਕਿ ਲੋਕਤੰਤਰ ਹੈ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ ਜੇ ਅੱਜ ਹਜ਼ਾਰਾਂ ਲੋਕ ਖੜੇ ਨੇ ਤੇ ਉਹਦੇ ਵਿਰੋਧ ਵਾਸਤੇ ਤੇ ਇਹਦਾ ਕੋਈ ਮਤਲਬ ਹੈ ਜੇ ਸਰਕਾਰ ਕੰਨਾਂ 'ਚ ਰੂੰ ਦੇ ਹੀ ਬੈਠੀ ਆ ਆਹ ਜਿਹੜਾ ਚੋਣ ਕਮਿਸ਼ਨ ਹੈ ਇਹ ਰੂੰਦਈ ਬੈਠਾ ਜਾਂ ਕੋਈ ਤੇ ਕਾ ਕੋਰਟ ਹੈ ਉਹ ਸਾਰਾ ਕੁਝ ਜਾ ਰਿਹਾ ਹੈ ਉਹਨਾਂ ਨੂੰ ਕੋਈ ਡਿਸੀਜਨ ਲੈਣਾ ਚਾਹੀਦਾ ਹੈ ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਸਾਰੇ ادارے ਤਿਆਰ ਕੀਤੇ ਨੇ ਇਹ ਥੋੜੀ ਇੱਕ ਬੰਦੇ ਵਾਸਤੇ ਸਾਰੀ ਦੁਨੀਆ ਪੁਲਿਸ ਝੋਕ ਦਿਓ ਸਾਰੀ ਫੌਜ ਲਾ ਦਿਓ ਜੱਟ ਸੁਰੱਖਿਆ ਲਾ ਦਿਓ ਕੀ ਉਹ ਵੋਟਾਂ ਮੰਗਣ ਦਾ ਟੰਗ ਹੈ ਕੋਈ ਇਹ ਤਾਂ ਬਹੁਤ ਵੱਡੀ ਗਲਤ ਗੱਲ ਹੈ